ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਮਿੱਤਰੋ, ਮੈਂ ਤੁਹਾਡੇ ਕਮੈਂਟ ਪੜ੍ਹੇ ਯਾਰ, ਬਹੁਤ ਦੁੱਖ ਹੋਇਆ ਹਨਾ ਤਾਰੋ ਦਾ ਸਾਰਿਆਂ ਨੂੰ ਹੀ। ਤੇ ਬਾਕੀ ਯਾਰ ਕੀ ਕਰ ਸਕਦੇ, ਬਸ ਰੱਬ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਆਹ ਦੇਖ ਲਓ ਵੀ ਬੱਚੇ ਅੱਜ ਕੱਢੇ ਵੇ ਆਪਾਂ ਬਾਹਰ ਸਾਰੇ। ਆਹ ਇੱਕ ਬੱਚੇ ਦੇ ਰੰਗ ਲੈ ਗਿਆ ਸੀ, ਇਹ ਨਾ ਉੱਧਰ ਇਹ ਜਾਲ 'ਚ ਪਾਇਆ ਹੋਇਆ ਸੀਗਾ, ਤਾਂ ਕਰਕੇ ਨਹੀਂ ਇਹਦਾ ਪਤਾ ਲੱਗਿਆ। ਤੇ ਕੱਲ੍ਹ ਬੱਚੇ ਬੁੱਚੇ ਆਪਾਂ ਛੇੜੇ, ਛੋਟੇ ਇੱਧਰ ਬੈਠੇ ਆ, ਵੱਡੇ ਤਾਂ ਬੈਠੇ ਆ। ਠੀਕ ਹੈ ਜੀ। ਕੱਲ੍ਹ ਨਾ ਆਪਾਂ ਰੰਗ ਲਾਇਆ ਜਦੋਂ ਇਹ ਬੱਚਾ ਰਹਿ ਗਿਆ ਸੀਗਾ, ਇਹਦੇ ਫਿਰ ਪੂਛ 'ਚ ਡੰਡਾ ਜਿਹਾ ਮਾਰਤਾ ਬਸ, ਹੋਰ ਕਿਤੇ ਨਹੀਂ ਰੰਗ ਲਾਇਆ। ਐਂ ਜਿਹਾ ਦੇਖ ਲਓ, ਇਹ ਇੰਨਾ ਕੁ ਗਾਡਰ ਇੱਥੇ ਦਿਖਾਉਣਾ ਕਰਕੇ। ਠੀਕ ਹੈ ਜੀ, ਇੱਥੇ ਬਿਠਾ ਦਿੰਦੇ ਇਹਨੂੰ, ਬੈਠਾ ਰਹਿਣ ਦੇਗੇ। ਇਹ ਬੱਚਾ ਰਹਿ ਗਿਆ ਸੀਗਾ। ਤੇ ਆਹ ਦੇਖ ਲਓ ਅੱਖਾਂ ਵਾਲੇ, ਇੱਕ ਤੁਹਾਨੂੰ ਮੈਂ ਟੂਬ ਦਿਖਾਉਣਾ ਹੁਣ, ਉਹ ਟੂਬ ਪਾਈ ਦੀ। ਵੈਸੇ ਤਾਂ ਸਾਰੇ ਇਹਦੇ ਅੱਖਾਂ ਖੁੱਲ੍ਹੀਆਂ ਹੀ ਆ ਹੁਣ ਲਗਭਗ। ਉਹ ਬੱਚਾ ਥੋੜ੍ਹਾ ਜਿਹਾ ਮਤਲਬ ਸੀਰੀਅਸ ਨਹੀਂ ਗਾ ਊਂ। ਆਹ ਵਾਲਾ ਇਹਨਾਂ ਦੇ ਨਾ ਫੈਂਸੀ ਆ ਇਹ, ਅੱਜ ਭਾਪੇ ਤੋਂ ਨੀਲਾ ਸੋਥਾ ਲੈਂਦੇ, ਇਹਦੇ ਵੀ ਆ ਉਹ ਲਾਉਂਦੇ ਆਪਾਂ ਸਾਰਿਆਂ ਜਿਹਨਾਂ ਦੇ ਫੈਂਸਿੰਗ ਆ। ਬਾਕੀ ਸਭ ਠੀਕ ਹੈ। ਤਾਂ ਮੈਂ ਜੀ ਤਾਂ ਕਰਦਾ ਹੁੰਦਾ ਕਦੇ ਕਦੇ ਛਤਰੀ ਚੜ੍ਹਾ ਦਾਂ ਇਹਨਾਂ ਸਾਰਿਆਂ ਨੂੰ, ਫਿਰ ਮੈਂ ਕਿਹਾ ਯਾਰ ਵੀ ਰਹਿਣ ਦੇ, ਐਵੇਂ ਡਾਈਆਂ ਡੂਈਆਂ ਇਹਨੇ ਕਰਾ ਕੇ ਬੰਦ ਕੀਤੇ ਆ ਹੈ ਨਾ, ਐਵੇਂ ਕੋਈ ਫਾਇਦਾ ਨਹੀਂ, ਲਗੜ ਲੁਗੜ ਲੈ ਗਿਆ ਕਰਕੇ ਹੈ ਨਾ, ਐਵੇਂ ਕਿਤੇ ਹੋਰ ਨਾ ਗਵਾ ਕੇ ਬਹਿ ਜਾਈਏ। ਬਾਕੀ ਕੱਲ੍ਹ ਆਪਾਂ ਬੱਚੇ ਬੁੱਚੇ ਉਡਾਏ ਸੀਗੇ ਤੇ ਵਲੋਗ ਨਹੀਂ ਬਣਾਇਆ ਗਿਆ। ਇੱਕ ਤਾਂ ਬੱਚਾ ਨੀਲਾ ਵਧੀਆ ਗੇੜੇ ਦਿੰਦਾ ਆਪਣਾ ਆਹ ਵਾਲਾ। ਠੀਕ ਹੈ ਜੀ, ਚੱਲ ਨੀਲੇ ਤਾਂ ਵਾਲੀ ਤੇ ਬਹਿ ਜਾ, ਚੱਲ ਬੈਠਾ ਰਹਿਣ ਦੋ, ਇੱਥੇ ਬਹਿ ਗਿਆ ਤਾਂ। ਹੋਰ ਗੇੜੇ ਦਿੰਦਾ ਆਪਣਾ ਇੱਕ ਟੂਸੇ ਵਾਲਾ ਆਉਂਦਾ ਵੀ ਉੱਡ ਖੜਦਾ ਵਾ ਆਹਾ। ਤੇ ਆਹ ਬੱਚਾ ਪੂਰੇ ਹੀ ਗੇੜੇ ਦੇ ਦਿੰਦਾ ਵਾ। ਆਹ ਵੀ ਦੇ, ਆਹ ਪੂਛ ਵਾਲਾ, ਪੂਛ ਵਾਲਾ ਸੀਗਾ ਲੱਗਦਾ ਤਾਂ ਉਹੀ ਸੀਗਾ। ਇੱਕ ਆਹ ਬਗਲ ਟੂਸੇ ਵਾਲਾ, ਇੱਕ ਆਹ ਝਾਲਰ ਤੇ ਘੰਡ ਵਾਲਾ ਇਹ ਵਾਲਾ, ਇੱਕ ਆ ਦੋਨੇ ਡੰਡੇ ਤੇ ਘੰਡ। ਹੋਰ ਆਹ ਨਹੀਂ ਹਜੇ ਉੜਦਾ ਯਾਰ, ਇਹ ਛੋਟਾ ਹਜੇ ਸਲੇਟੀ ਆ, ਤੇ ਸਲੇਟੀ ਨੂੰ ਆਪਾਂ ਉਡਾਉਂਦੇ ਵੀ ਨਹੀਂ। ਬਾਕੀ ਇੱਕ ਬੱਚੇ ਦੇ ਨਾ ਠੱਲ ਪਾਉਣ ਲਈ ਰਹਿੰਦੀ ਸੀ, ਮੈਂ ਸਵੇਰੇ ਸਵੇਰੇ ਅੱਜ ਪਾਤੀ ਆ। ਆਹ ਬੱਚੇ ਦੇ ਆਹ ਦੇ ਇਹਦੇ ਫਿਰ ਮੈਂ ਅੱਜ ਪਾਤੀ। ਬਾਕੀ ਸਾਰਿਆਂ ਦਾ ਲਗਭਗ ਆਵੇ ਇਹਦੇ ਪਾਈ ਵੀ ਆ। ਆਹ ਇਹਦੇ ਪਤਾ ਨਹੀਂ ਫੈਂਸੀ ਹੋਈ ਵੀ ਯਾਰ, ਇਹਦੇ ਵੀ ਲਾਉਂਦੇ ਨੀਲਾ ਸੋਥਾ, ਇਹਦੇ ਵੀ ਪਾਈ ਵੀ ਆ, ਉਹਦੇ ਵੀ ਪਾਈ ਵੀ ਆ। ਬਾਕੀ ਆਹੀ ਬੱਚੇ ਰਹਿ ਗਏ ਜੋੜੇ ਜਿਹੜੇ ਆਪਾਂ ਸਾਰੇ ਪਾੜ ਤੇ, ਤੁਹਾਨੂੰ ਮੈਂ ਖੁੱਡਿਆਂ 'ਚ ਵੀ ਦਿਖਾ ਦਿੰਦਾ ਹਨਾ। ਆਹ ਲਓ, ਨਾ ਕੋਈ ਅੰਦਰ ਬੱਚਾ ਵਾ, ਲਗਭਗ ਕੋਈ ਇੱਕ ਅੱਧੀ ਕਬੂਤਰੀ ਭਲਾਂ ਦੀ ਹੋਵੇ, ਨਹੀਂ ਸਾਰੇ kabootar ਹੀ ਆ, kabootar ਹੀ ਆ ਸਾਰੇ। ਸਾਰੇ ਆਪਾਂ ਜੋੜੇ ਪਾੜਤੇ ਆ, ਕਬੂਤਰਾਂ ਛੱਡਤੇ ਉਧਰ, ਸਾਰੇ ਪੱਠੇ ਹੀ ਆ ਇਹ 'ਚ। ਓਕੇ ਜੀ, ਚਲੋ ਜੀ, ਇਹਨਾਂ ਨੂੰ ਐਂ ਛੱਡ ਦਿੰਨੇ, ਇਹਨਾਂ ਨੂੰ ਕਿਸੇ ਦਿਨ ਧੁੱਪ ਧੱਪ ਲਵਾ ਦਾਂਗੇ। ਤੇ ਉਧਰਲੇ ਖੁੱਡੇ 'ਚ ਸਾਰੀਆਂ ਕਬੂਤਰੀਆਂ ਵਾ।
ਆਹ ਦੇਖ ਲਓ। ਤੇ ਆਹ ਛੋਟੇ ਬੱਚੇ ਨੂੰ ਆਪਾਂ ਦੇ ਦਿੰਦੇ ਹਾਂ ਛੋਲੇ, ਇਹਨੂੰ ਇਹਨੂੰ ਇਹਨੂੰ। ਆਹ ਸਾਰਿਆਂ ਨਾਲੋਂ ਕਮਜ਼ੋਰ ਆ ਜਾ, ਪਰ ਮਰਦਾ ਨਹੀਂ ਉਹ ਹੈ ਕਮਜ਼ੋਰ। ਇਹਨੂੰ ਛੋਲੇ ਦਿੰਦੇ ਆਪਾਂ, ਓਕੇ ਕਰ ਦਾਂਗੇ ਜਮਾਂ ਓਕੇ। ਠੀਕ ਹੈ ਜੀ। ਬਾਕੀ ਇੱਕ ਆਹ ਬੱਚਾ ਵਾ, ਇਹ ਤਾਂ ਸਾਰਿਆਂ ਨਾਲੋਂ ਵੱਡਾ, ਮਤਲਬ ਕਿ ਇਹਨੇ ਤਾਂ ਬਸ 2-4 ਦਿਨਾਂ ਤੱਕ ਖਾਣ ਹੀ ਲੱਗ ਜਾਣਾ। ਇਹਨੂੰ ਮੈਂ ਥੱਲੇ ਨਹੀਂ ਛੱਡਦਾ, ਨਹੀਂ ਤਾਂ ਇਹਨੇ ਹੁਣੀ ਖਾਣ ਲੱਗ ਜਾਣਾ। ਇੱਕ ਬੱਚਾ ਆਹ ਵਾ, ਤੇ ਆਹ ਬੱਚਾ ਵੀ ਚਲੋ ਠੀਕ ਹੋ ਗਿਆ ਆਪਣਾ। ਇਹਦਾ ਸਕਾ ਭਾਈ ਹੈਗਾ ਵਾ ਇੱਧਰ ਛੋਟਾ ਜਿਹਾ, ਆਹ ਦੇ ਬੈਠਾ ਮੂਹਰੇ, ਆਹ ਰੇ ਉਹ ਲਾਲਚੀ ਨੇ ਇਹਦਾ, ਆਹ ਵਾਲੇ ਦਾ, ਉਰਲੇ ਦਾ। ਤੇ ਹੁਣ ਤੁਹਾਨੂੰ ਮੈਂ ਟੂਬ ਦਿਖਾਵਾਂ, ਜੈਨ ਐਕਸ ਆ ਖਾਣੀ ਟੂਬ, ਇਹ ਆ ਲਓ ਜੈਨ ਐਕਸ। ਹਾਂ ਜੈਨ ਐਕਸ। ਇਹ ਨਾ ਸੰਜੂ ਨੇ ਵੀ ਟੂਬ ਦੱਸੀ ਸੀਗੀ, ਸੰਜੂ ਨੇ ਟੂਬ ਦੱਸੀ ਸੀਗੀ ਤੇ ਇੱਕ ਬਾਈ ਕੁਲਦੀਪ ਨੇ ਵੀ, ਹਨਾ। ਤੇ ਉਹ ਮੈਨੂੰ ਬਹੁਤ ਜਣਿਆਂ ਨੇ ਕਿਹਾ ਸੀ ਵੀ ਕਹਿੰਦੇ ਇਹ ਟੂਬ ਪਾ ਦਿਆ ਕਰ ਵੀ ਠੀਕ ਆ। ਮਤਲਬ ਕਿ ਹੁਣ ਤਾਂ ਯਾਰ ਵੈਸੇ ਹੀ ਆਪਣੇ ਜਾਨਵਰ ਸਾਰਿਆਂ ਅੱਖਾਂ ਖੁੱਲ੍ਹੀਆਂ, ਐਕਟਿਵ ਵੀ ਆ, ਤੇ ਐਂ ਨਹੀਂ ਪਤਾ ਵੀ ਕਿਹੜੀ ਦਵਾਈ ਕੰਮ ਕਰ ਗਈ। ਆਪਾਂ ਤਾਂ ਯਾਰ ਤੁਹਾਡੇ ਸਾਹਮਣੇ ਮੈਂ ਤਾਂ ਪਤੰਜਲੀ ਵਾਲੀ ਵੀ ਪਾ ਕੇ ਦੇਖ ਲਈ ਸੀਗੀ ਦਵਾਈ, ਤੇ ਉਦੋਂ ਬਾਅਦ 'ਚ ਆਪਾਂ ਫੈਸਟਿਵ ਡੀ ਵੀ ਪਾਈ, ਜੈਨ ਐਕਸ ਵੀ ਪਾਈ, ਤੇ ਇੱਕ ਐਮ ਗੈਟ ਪੀ ਵੀ ਪਾਈ, ਤੇ ਫਿਰ ਗੋਲੀਆਂ ਗਾਲੀਆਂ ਸਾਰਾ ਕੁਛ ਹੀ ਪ੍ਰੋਜੈਕਟ ਕਰ ਲਏ। ਪਤਾ ਨਹੀਂ ਹੁਣ ਕਿਹੜਾ ਚੀਜ਼ ਕੰਮ ਕਰ ਗਈ ਆ। ਤੇ ਇੱਕ ਸੱਚ ਕੱਲ੍ਹ ਬੱਚੇ ਉਡਾਏ ਸੀ ਆਪਾਂ ਜਦੋਂ, ਹੈ ਨਾ, ਉਹਨਾਂ 'ਚੋਂ ਇੱਕ ਬੱਚਾ ਨਾ ਝਾਲਰ ਟੂਸਾ ਕੀਤਾ ਹੋਇਆ ਉਹਦਾ ਥੋੜ੍ਹਾ ਜਿਹਾ ਥੱਲੇ ਅੰਦਰੋਂ ਝਾਲਰ ਜਿਵੇਂ ਬਲੈਕ ਹੀ ਦੇ ਰੰਗ ਲੱਗੇ, ਜਿਹੜੇ ਆਪਣੇ ਪੁਰਾਣੇ ਵਲੋਗ ਦੇਖਦੇ ਬੰਦੇ ਉਹਨਾਂ ਨੂੰ ਪਤਾ ਹੋਊਗਾ। ਤੇ ਉਹਦੇ ਝਾਲਰ ਟੂਸਾ ਕੀਤਾ ਵਿਆ। ਆਹ ਤਾਂ ਨਹੀਂ ਜਾਂਦਾ, ਇਹ ਤਾਂ ਹੋਰ ਹੀ ਹੈ ਕੋਈ। ਤੇ ਇੱਕ ਨਾ ਬੱਚਾ ਉਹ ਮੈਨੂੰ ਡਾਊਟ ਆ ਯਾਰ, ਉਹ ਬੱਚਾ ਨਾ ਉਹ ਉੱਥੇ ਬੈਠਾ ਹੋਵੇ ਅੰਕਲ ਕੇ, ਆਹ ਉਹਦੇ ਬੈਠਾ ਸਿਰ ਜਿਹਾ ਕੱਢੀ ਖੁੱਡੇ ਤੇ, ਤੇ ਵੀ ਚਲੋ ਉੱਡੇ ਤੋਂ ਪਤਾ ਲੱਗ ਜੂਗਾ ਜੇ ਆਪਣਾ ਹੋਇਆ ਤਾਂ ਕੋਈ ਨਹੀਂ ਆ ਜੂਗਾ। ਵੈਸੇ ਉਹ ਲੱਗਿਆ ਹੋਇਆ ਜਿਹੜਾ ਉਹ ਮੈਂ ਤੁਹਾਨੂੰ ਦੱਸਦਾ ਬੱਚਾ ਕਿਹੜਾ ਉਹ। ਓਏ ਚੱਲ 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 ਚੱਲ, ਇਹ ਕੰਮ ਨਹੀਂ ਕਰਨਾ। ਉਹ ਬੱਚਾ ਹੈਗਾ ਵਾ ਜਿਹੜਾ ਤੁਸੀਂ ਸ਼ਾਰਟ ਵੇਖਿਆ ਨਾ ਮੇਰਾ, ਸ਼ਾਰਟ ਦੇ ਵਿੱਚ ਜਿਹੜਾ ਬੱਚਾ ਮੇਰੇ ਹੱਥ 'ਤੇ ਠੂੰਗੇ ਜਿਹੇ ਮਾਰਦਾ ਵਾ, ਇੱਥੇ ਬਣਾ ਖੜ੍ਹ ਕੇ ਬਣਾਇਆ ਵਾ ਸ਼ਾਰਟ, ਉਹ ਵਾਲਾ ਬੱਚਾ ਉਹ ਉੱਡ ਗਿਆ ਜਿਹਦੇ ਮੋਢੇ 'ਤੇ ਮਾੜੇ ਟਿੱਕੇ ਜਿਹੇ ਲੱਗੇ ਵੇ ਕਾਲੇ, ਉਹਦੇ ਝਾਲਰ ਟੂਸਾ ਕਰਤਾ ਸੀਗਾ ਆਪਾਂ। ਉਹ ਵਾਲਾ ਬੱਚਾ ਯਾਰ ਉੱਡ ਗਿਆ ਕੱਲ੍ਹ। ਉੱਡੇ ਤਾਂ ਸਾਰੇ ਹੀ ਸੀਗੇ ਤੇ ਬਾਕੀ ਸਭ ਤਾਂ ਆ ਗਏ ਸੀ, ਇਕੱਠੇ ਕਰ ਲਏ। ਮੈਂ ਸੀ, ਨੁੰਨਾ ਸੀਗਾ ਤੇ ਗੋਰੀ ਸੀਗਾ। ਹਾਂ ਉਦੋਂ ਬਲੌਗ ਤਾਂ ਨਹੀਂ ਬਣਾਇਆ ਗਿਆ ਫਿਰ ਯਾਰ ਤਾਰੋ ਕਰਕੇ, ਹੈ ਨਾ। ਬਾਕੀ ਦੇਖ ਲੈਂਦੇ ਹਾਂ, ਕੋਈ ਨਿਗਾਹ ਮਾਰਦੇ ਇਹਨਾਂ ਸਾਰਿਆਂ ਨੂੰ ਵੀ ਉਡਾਉਂਦੇ ਆਪਾਂ 2 ਕੁ ਮਿੰਟਾਂ ਨੂੰ ਬੈਠੇ ਰਹਿਣ ਦੇ ਹਜੇ 2-4 ਮਿੰਟ ਹੋਰ, 10-15 ਮਿੰਟ ਤਾਂ ਇਹਨਾਂ ਨੂੰ ਬੈਠਿਆਂ ਨੂੰ ਹੋ ਗਏ ਆ। ਓਨਾ ਟਾਈਮ ਆਪਾਂ ਛੋਟੇ ਬੱਚਿਆਂ ਨੂੰ ਦੇ ਦਿੰਦੇ ਹਾਂ ਛੋਲੇ, 2 ਟਾਈਮ ਛੋਲੇ ਦਿੰਦੇ ਹੁੰਦੇ ਯਾਰ, ਇਹਨੂੰ ਤੇ ਇਹਨੂੰ। ਤੇ ਵੈਸੇ ਤਾਂ ਇਹਨੇ ਸਾਰਿਆਂ ਨੂੰ ਲਗਭਗ, ਇਕੱਲੇ ਨੀਲੇ ਨੂੰ ਤੇ ਇਹਨੂੰ ਨਹੀਂ ਦੇਣੇ। ਆ ਵੇ ਇਹਨੂੰ, ਚੱਲ ਉਧਰ।
ਇਹਨਾਂ ਨੂੰ ਮੈਂ ਨੀਲੇ ਹੁਣ ਤਾਂ ਦੇ ਦਿੰਦਾ ਹੁੰਦਾ ਛੋਲੇ ਵੀ ਇਹਨਾਂ ਦੀ ਸਿਹਤ ਬਣੀ ਰਹੇ ਵਧੀਆ, ਤਾਂ ਕਰਕੇ ਦੇ ਦੇਈਦੇ। ਨਹੀਂ ਊਂ ਸਾਰੇ ਦਾਣੇ ਖਾਂਦੇ ਆ ਇਹ, ਨਹੀਂ ਯਾਰ ਕਮਜ਼ੋਰੀ ਹੋ ਜਾਂਦੇ ਫਿਰ ਯਾਰ, ਕੋਈ ਬੱਚੇ ਦਾ ਫਾਇਦਾ ਨਹੀਂ ਰਹਿੰਦਾ ਹੈ ਨਾ, ਉੱਡਣੋਂ ਰਹਿ ਜਾਂਦਾ ਬੱਚਾ, ਤਾਂ ਕਰਕੇ ਦੇ ਦੇਈਦੇ ਆ ਛੋਲੇ। ਲੈ ਚੱਕ ਕੇ ਲਿਆਉਂਦੇ ਆਪਾਂ ਤੇ ਟੂਬ ਸਾਰਿਆਂ ਦੇ ਇਹਨਾਂ ਦੇ ਪਹਿਲਾਂ ਪਾ ਦਾਂ ਮੈਂ। ਲਓ ਜੀ, ਆਹ ਸਾਰਿਆਂ ਜਾਲ ਵਾਲਿਆਂ ਦੇ ਵੀ ਦਵਾਈ ਪਾਤੀ ਆ ਤੇ ਇੱਕ ਦੋ ਦੇ ਇਹਨਾਂ ਚੋਂ ਪਾਤੀ ਆ। ਆ ਵੀ ਇੱਧਰ ਆ ਗਏ ਨਾ ਵੱਡੇ ਜਿਹੜੇ ਇਹਨਾਂ ਦੇ ਨਾਲ ਦੀ। ਹੁਣ ਉਹਨਾਂ ਸਾਰਿਆਂ ਨੂੰ ਆਪਾਂ ਉਡਾਉਂਦੇ ਆ, ਉਹਨਾਂ ਚੋਂ ਇੱਕ ਬੱਚਾ ਚੱਲ ਆਪੇ ਆਉਂਦਾ ਫਿਰੂਗਾ, ਛੋਟਾ ਹੀ ਊਂ ਤਾਂ ਥੋੜ੍ਹੇ ਹੀ ਗੇੜੇ ਦਿੰਦਾ ਉਹ। ਤੇ ਹੁਣ ਮੈਂ ਕੈਮਰਾ ਇੱਥੇ ਕਿਤੇ ਟਿਕਾਉਣਾ ਤੇ ਤੁਹਾਨੂੰ ਸਾਰੇ ਛੱਡ ਕੇ ਉਡਾ ਕੇ ਦਿਖਾਉਣਾ। ਲਓ ਵੀ ਹੁਣ ਤੁਹਾਨੂੰ ਮੈਂ ਜਾ ਕੇ ਉਡਾ ਕੇ ਦਿਖਾਉਣਾ, ਇੱਧਰ ਦੇਖੋ। ਲਓ ਵੀ ਮਿੱਤਰੋ, ਆਹ ਦੇਖ ਲਓ, ਕਰਤਾ ਕੰਮ ਉਡਾ ਦੇ ਸਾਰੇ। ਆ ਰਹੀ ਸਾਰੀ ਜਨਤਾ ਆਪਣ ਕੋਈ, ਇੱਕ ਆਹ ਫਿਰਦਾ ਢਿੱਡ ਵਾਲਾ, ਇੱਕ ਉਹ ਹੋ ਜਾਂਦਾ ਆ ਪੂਛ ਵਾਲਾ, ਉਹ ਬਗਲ ਡੰਡੇ ਵਾਲਾ ਇੱਕ ਢਿੱਡ ਵਾਲਾ। ਹੁਣੇ ਹੁਣੇ ਇੱਕ ਘੰਡ ਵਾਲਾ ਹੋ ਜਾਂਦਾ ਆਪਣਾ। ਹੁਣੇ ਹੁਣੇ ਸਵੇਰੇ ਸਵੇਰੇ ਇਹਨਾਂ ਦੀ ਟ੍ਰੇਨਿੰਗ ਹੋ ਜਾਂਦੀ ਨਾ ਵਧੀਆ, ਸਾਰੀ ਦਿਹਾੜੀ ਟਿਕੇ ਰਹਿੰਦੇ ਆ। ਆਹ ਫਿਰਦਾ ਇੱਕ, ਉਹ ਜਾਂਦਾ ਇੱਕ, ਉਹ ਘੰਡ ਵਾਲਾ ਆਪਣਾ ਮੌਜਾ ਕਿੱਥੇ ਚੜ੍ਹਿਆ ਫਿਰਦਾ। ਆਹ ਲੰਡਾ ਆਪਣਾ ਹੱਡੀ ਵਾਲਾ, ਇੱਕ ਆਹ ਰਿਹਾ ਬਗਲ ਟੂਸੇ ਵਾਲਾ ਬੱਚਾ। ਬਾਕੀ ਨੀਲੇ ਨੂੰ ਸੱਚ ਉਡਾਉਣਾ ਸੀਗਾ, ਲੈ ਨੀਲੇ ਇੱਥੇ ਆ ਕੇ ਬਹਿ ਗਿਆ ਤੂੰ, ਇਹ ਤੇਰੇ ਲਈ ਗਲਤ ਗੱਲ ਆ ਬਾਈ। ਇਹਨੂੰ ਵੀ ਉਡਾਉਂਦੇ, ਖੜ੍ਹ ਜਾਓ। ਨੀਲਾ ਵੀ ਯਾਰ ਉਡਾਤਾ ਸੀਗਾ, ਥੋੜ੍ਹੇ ਗੇੜੇ ਦਿੱਤੇ, ਚਲੋ ਕੋਈ ਨਹੀਂ, ਮਨ ਮਰਜ਼ੀ ਦਾ ਮਾਲਕ ਆ, ਜਦੋਂ ਮਰਜ਼ੀ ਉੱਡ ਜੇ। ਇੱਕ ਇਹ ਝਾਲਰ ਜੀ ਵਾਲਾ ਬੱਚਾ ਹੋ ਬੈਠਾ, ਇਹਦਾ ਪਰ ਛੋਟਾ ਆਹੀ ਆ, ਇਹ ਵੀ ਰਹਿਣ ਦੋ ਯਾਰ, ਸੁਸਤ ਜਿਹਾ ਵਿਚਾਰਾ, ਕਾਹਨੂੰ ਇਹਨੂੰ ਉਡਾਉਣਾ। ਹਾਂ, ਦੋਨੇ ਟੂਸੇ ਬੈਠੇ। ਚੱਲ ਤੂੰ ਉੱਡ ਸਕਦਾ ਮੈਨੂੰ ਲੱਗਦਾ। ਹਾਂ, ਇਹ ਉੱਡ ਸਕਦਾ ਵਾ। ਆ ਗਿਆ ਬਗਲ ਟੂਸੇ ਵਾਲਾ, ਨਹੀਂ ਨਹੀਂ, ਬਗਲ ਡੰਡੇ ਵਾਲਾ ਆ ਗਿਆ। ਆ ਫਿਰਦੇ ਬਾਈ, ਆ ਰਿਹਾ, ਹੋ ਜਾਂਦਾ, ਆ ਰਿਹਾ। ਓਹੋ, ਇੱਕ ਤਾਂ ਯਾਰ ਬਲਰ ਦਾ ਵੀ ਬੜਾ ਚੱਕਰ ਪੈਂਦਾ, ਫੋਕਸ ਨਹੀਂ ਹੁੰਦਾ ਪੂਰਾ। ਆ ਫਿਰਦੇ ਸਾਰੇ ਬੱਚੇ, ਬੱਚੇ ਹੋਣਗੇ 10 ਕੁ ਮੇਰੇ ਹਿਸਾਬ ਨਾਲ। ਹਾਂ, ਢਿੱਡ ਵਾਲਾ, ਬਗਲ ਡੰਡੇ ਵਾਲਾ, ਲੰਡਾ ਪੂਛ ਵਾਲਾ, ਲਾਲ ਚੀਨਾ ਤੇ ਘੰਡ ਵਾਲਾ ਤੇ 75 ਵਾਲਾ ਦਾ ਢਿੱਡ ਵਾਲਾ ਹੈਗੇ ਹੈਗੇ ਆ। ਇੱਕ ਹੱਥ ਬਗਲ ਟੂਸੇ ਵਾਲਾ ਆ ਜਾਂਦਾ ਛੋਟਾ ਬੱਚਾ। ਦੋ ਤਿੰਨ ਨਵੇਂ ਬੱਚੇ ਉੱਡਣ ਲੱਗ ਗਏ, ਬੱਚੇ ਵਧੀਆ ਉੱਡਦੇ ਊਂ ਤਾਂ ਇਹਦੇ। ਬਾਏ ਹੌਲੀ ਹੌਲੀ ਨਿਗਾਹ ਵੀ ਰੱਖਣੀ ਪੈਂਦੀ ਆ। ਢਿੱਡ ਜਿਹੜਾ ਕੱਲ੍ਹ ਉਡਾਇਆ ਸੀਗਾ, ਤੁਹਾਨੂੰ ਦਿਖਾਉਂਦਾ ਮੈਂ, ਇੱਧਰ ਦੀ ਆ ਜਾਂਦਾ ਉਹਨੂੰ। ਇਹ ਆ ਵੇ ਆ ਜਾਂਦਾ ਜਿਹੜਾ ਇਹ ਕੱਲ੍ਹ ਉਡਾਇਆ ਸੀਗਾ, ਮਸਾਂ ਬਿਠਾਇਆ ਸੀ। ਆ ਗਿਆ ਊਂ ਛਤਰੀ ਤੇ, ਵਧੀਆ ਉੱਡਿਆ। ਤੇ ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿੱਦਾਂ ਲੱਗੀ, ਤੇ ਬਾਕੀ ਦੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ ਯਾਰ। ਤੇ ਇੱਕ ਬਾਈ ਸੱਚ ਕਹਿੰਦਾ ਹੁਣ ਨਾ ਬੱਕਰੀ ਰੱਖਿਓ, ਬਾਕੀ ਯਾਰ ਦੇਖਾਂਗੇ ਹਨਾ। ਹੁਣ ਮੇਰਾ ਤਾਂ ਆਪਣੀ ਵੈਸੇ ਜੀਅ ਕਰਦਾ ਬੱਕਰੀ ਰੱਖਣ ਦਾ, ਕਿਤੇ ਜਗ੍ਹਾ ਜੁਗਾ ਕਰਾਂਗੇ ਅਰੇਂਜ ਤੇ ਫੇਰ ਰੱਖਾਂਗੇ, ਵਿਹੜਾ ਹੋਵੇ ਨਾ ਤੇ ਵਧੀਆ ਰਹਿੰਦਾ। ਊਂ ਤਾਂ ਐਂ ਤਾਂ ਨਹੀਂ ਕੋਈ ਚੱਕਰ ਸੀਗਾ, ਰੱਬ ਹੀ ਜਾਣੇ ਉਹਨੂੰ ਕੀ ਔਰ ਪੈ ਗਈ। ਤੇ ਬਾਏ ਮਿੱਤਰੋ, ਕਿੱਧਰ ਗਏ ਫਿਰਦੇ ਆ ਨਾ? ਹਾਂ, ਆ ਫਿਰਦੇ ਆ, ਆ ਰਿਹਾ ਢਿੱਡ ਵਾਲਾ ਆ ਜਾਂਦਾ।